ਨਗਰ ਨਿਗਮ ਫਗਵਾੜਾ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਹੋਈ ਚੋਣ ਵਿੱਚ ਬਸਪਾ ਕੌਂਸਲਰ ਤੇਜਪਾਲ ਬਸਰਾ ਨੂੰ ਸੀਨੀਅਰ ਡਿਪਟੀ ਮੇਅਰ ਚੁਣੇ ਜਾਣ ਤੋਂ ਬਾਅਦ ਤੇਜਪਾਲ ਬਸਰਾ ਆਪਣੇ ਸਾਥੀਆਂ ਨਾਲ ਅੰਬੇਦਕਰ ਪਾਰਕ, ਗੁਰੂ ਹਰਗੋਬਿੰਦ ਨਗਰ, ਫਗਵਾੜਾ ਵਿਖੇ ਸਥਿਤ ਬਾਬਾ ਸਾਹਿਬ ਜੀ ਦੇ ਬੁੱਤ ਤੇ ਨਤਮਸਤਕ ਹੋਣ ਲਈ ਪਹੁੰਚੇ। ਇਸ ਦੌਰਾਨ ਸਮੂਹ ਬਸਪਾ ਆਗੂਆਂ ਨੇ ਬਾਬਾ ਸਾਹਿਬ ਜੀ ਦੇ ਬੁੱਤ ਤੇ ਮੱਥਾ ਟੇਕਿਆ। ਉੱਥੇ ਹੀ ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਤੇਜਪਾਲ ਬਸਰਾ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਦੀ ਜੋ ਚੋਣ ਹੋਈ ਆ, ਉਸ ਇਲੈਕਸ਼ਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ 1996 ਤੋਂ ਬਾਅਦ, ਕਿਉਂਕਿ 1996 ਚ ਜਲੰਧਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਡਿਪਟੀ ਮੇਅਰ ਬਣਿਆ ਸੀ ਔਰ 1996 ਤੋਂ ਬਾਅਦ ਫਗਵਾੜਾ ਦੀ ਕਾਰਪੋਰੇਸ਼ਨ 'ਚ ਫਗਵਾੜਾ ਦੀ ਸੰਗਤ ਨੇ ਆਸ਼ੀਰਵਾਦ ਦਿੱਤਾ, ਬਹੁਜਨ ਸਮਾਜ ਪਾਰਟੀ ਨੂੰ ਮੌਕਾ ਮਿਲਿਆ। ਸ਼੍ਰੀ ਤੇਜਪਾਲ ਬਸਰਾ ਜੀ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਡਿਪਟੀ ਮੇਅਰ ਬਣੇ। ਮੈਂ ਇਹਦੇ ਲਈ ਜਿੱਥੇ ਫਗਵਾੜਾ ਦੀਆਂ ਸਾਰੀਆਂ ਸੰਗਤਾਂ ਦਾ, ਪਾਰਟੀ ਦੀ ਲੀਡਰਸ਼ਿਪ ਦਾ, ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਮੈਂ ਵਧਾਈ ਵੀ ਦਿੰਨਾ, ਮੁਬਾਰਕਬਾਦ ਵੀ ਦਿੰਨਾ ਕਿ ਤੁਸੀਂ ਇੱਕ ਤਰ੍ਹਾਂ ਨਾਲ ਜਿੱਦਾਂ ਦੋ ਬਘਿਆੜਾਂ ਦੇ ਮੂੰਹ ਵਿੱਚੋਂ ਮਾਸ ਦਾ ਟੁਕੜਾ ਕੱਢਣਾ ਹੁੰਦਾ, ਬਹੁਜਨ ਸਮਾਜ ਪਾਰਟੀ ਨੇ ਇਦਾਂ ਇਹ ਰਾਜਨੀਤਿਕ ਜਿੱਤ ਹਾਸਲ ਕੀਤੀ ਹੈ। ਇਹਦੇ ਲਈ ਸਾਰੀ ਟੀਮ ਨੂੰ ਵਧਾਈ, ਸਭ ਨੂੰ ਮੁਬਾਰਕਬਾਦ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਚਰਨਾਂ 'ਚ ਆ ਕੇ ਅਸੀਂ ਸੀਸ ਝੁਕਾਇਆ, ਉਹਨਾਂ ਦਾ ਆਸ਼ੀਰਵਾਦ ਲਿਆ ਕਿ ਡਾਕਟਰ ਅੰਬੇਡਕਰ ਦਾ ਅੰਦੋਲਨ ਇਹ ਅਣਖੀ ਨੁਮਾਇੰਦਿਆਂ ਨੂੰ ਜਨਮ ਦਿੰਦਾ ਹੈ, ਇਹ ਜੁਝਾਰੂਆਂ ਨੂੰ ਜਨਮ ਦਿੰਦਾ ਹੈ, ਇਹ ਸਮਾਜ ਦੇ ਹਿੱਤਾਂ ਲਈ ਲੜਨ ਵਾਲਿਆਂ ਨੂੰ ਜਨਮ ਦਿੰਦਾ ਹੈ। ਤੇਜਪਾਲ ਬਸਰਾ ਜੀ ਜਿਹੜੇ ਕਿ ਤੀਸਰੀ ਵਾਰ ਕੌਂਸਲਰ ਬਣੇ ਬਹੁਜਨ ਸਮਾਜ ਪਾਰਟੀ ਵੱਲੋਂ, ਅਸੀਂ ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਲੱਖਾਂ ਹਨੇਰੀਆਂ ਝੱਖੜਾਂ ਦੇ ਬਾਵਜੂਦ ਉਹ ਅਡੋਲ ਰਹਿ ਕੇ ਬੀਐਸਪੀ ਦੇ ਅੰਦੋਲਨ ਨਾਲ, ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਨਾਲ, ਭੈਣ ਮਾਇਆਵਤੀ ਦੀ ਅਗਵਾਈ 'ਚ ਡਟੇ ਰਹੇ। ਅਪੀਲ ਵੀ ਆ, ਸਲਾਹ ਵੀ ਆ ਕਿ ਬਈ ਇਹ ਜਨਤਾ ਦੇ ਸੇਵਕ ਬਣ ਕੇ, ਔਰ ਖਾਸ ਕਰਕੇ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਜਦੋਂ ਕੋਈ ਜ਼ਿੰਮੇਵਾਰੀ, ਸੰਵਿਧਾਨਿਕ ਕੁਰਸੀ ਮਿਲਦੀ ਤਾਂ ਉਹ ਜਨਤਾ ਦੇ ਅੱਗੇ ਸਾਨੂੰ ਹੋਰ ਝੁਕ ਕੇ ਉਹਨਾਂ ਦੇ ਸੇਵਾਦਾਰ ਬਣ ਕੇ ਸਾਨੂੰ ਜਨਤਾ ਦੀ ਸੇਵਾ ਕਰਨੀ ਹੈ। ਜਿਸ ਤਰ੍ਹਾਂ ਹੁਕਮਰਾਨ ਤਾਨਾਸ਼ਾਹ ਬਣ ਕੇ ਕੰਮ ਕਰਦੇ ਆ, ਬਹੁਜਨ ਸਮਾਜ ਪਾਰਟੀ ਉਸ ਤਰੀਕੇ ਨਾਲ ਨਹੀਂ, ਜਨਤਾ ਦੇ ਸੇਵਕ ਬਣ ਕੇ ਹਰੇਕ ਨੂੰ ਪਿਆਰ ਮੁਹੱਬਤ ਨਾਲ ਮਿੱਠਾ ਬੋਲ ਕੇ, ਹਰੇਕ ਦਾ ਆਦਰ ਸਨਮਾਨ ਕਰਕੇ ਅਸੀਂ ਸ਼ਹਿਰ ਦਾ ਵਿਕਾਸ ਕਰਨਾ ਚਾਹੁੰਦੇ ਹਾਂ। ਤੁਸੀਂ ਜਿੰਨੇ ਵੀ ਚੱਲ ਕੇ ਆਏ, ਫਿਰ ਇੱਕ ਵਾਰ ਸਭ ਦਾ ਧੰਨਵਾਦ।
ਬਹੁਜਨ ਸਮਾਜ ਪਾਰਟੀ ਵੱਲੋਂ ਜੋ ਤਿੰਨ ਐਮਸੀ ਜਿਤਾਏ ਗਏ ਔਰ ਸੀਨੀਅਰ ਡਿਪਟੀ ਮੇਅਰ ਮਾਨਯੋਗ ਤੇਜਪਾਲ ਬਸਰਾ ਜੀ ਬਣੇ, ਇਸ ਖੁਸ਼ੀ ਦਾ ਸ਼ੁਕਰਾਨਾ ਕਰਨ ਦੇ ਲਈ ਅਸੀਂ ਅੱਜ ਹਰਗੋਬਿੰਦ ਨਗਰ ਪਾਰਕ ਵਿੱਚ ਆਪਣੇ ਰਹਿਬਰ, ਆਪਣੇ ਮਸੀਹਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ ਆਏ ਹਾਂ। ਔਰ ਇਸ ਖੁਸ਼ੀ ਦੇ ਮੌਕੇ ਤੇ ਸਾਰਾ ਕੁਝ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ। ਪਿਛਲੇ 11 ਸਾਲ ਤੋਂ ਜੋ ਸ਼ਹਿਰ ਵਾਸੀ ਵਿਕਾਸ ਦੀ ਉਡੀਕ ਕਰ ਰਹੇ ਸਨ, ਉਹਨਾਂ ਦੀ ਉਡੀਕ ਅੱਜ ਖਤਮ ਹੋ ਗਈ ਹੈ। ਔਰ ਬਹੁਜਨ ਸਮਾਜ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ, ਐਮਸੀ ਔਰ ਸਮੁੱਚੀ ਟੀਮ ਸਾਰੀ ਇਹ ਆਸ਼ਵਾਸਨ ਦਿਵਾਉਂਦੀ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਐਮਸੀ ਸ਼ਹਿਰ ਦਾ ਸਰਬਪੱਖੀ ਵਿਕਾਸ ਬਿਨਾਂ ਕਿਸੇ ਭਿੰਨ ਭੇਦ ਤੋਂ ਕਰਨਗੇ। ਜੈ ਭੀਮ, ਜੈ ਭਾਰਤ।